ਗੁਰੂ ਪਿਆਰਿਓ, ਆਮ ਕਰਕੇ ਅਸੀਂ ਵੇਖਦੇ ਹਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਨ੍ਹਾਂ ਦਾ ਅਸਰ ਸਾਰੀ ਉਮਰ ਸਾਡੀ ਜ਼ਿੰਦਗੀ 'ਤੇ ਪੈਂਦਾ ਰਹਿੰਦਾ। ਪਰ ਜੇਕਰ ਸਾਨੂੰ ਕੁਝ ਗੱਲਾਂ ਇਹੋ ਜਿਹੀਆਂ ਪਤਾ ਹੋਣ ਜਿਹੜੀਆਂ ਅਸੀਂ ਪਹਿਲਾਂ ਹੀ ਸਮਝ ਲਈਏ, ਜਾਣ ਲਈਏ ਕਿਸੇ ਦੂਜਿਆਂ ਦੇ ਤਜਰਬੇ ਦੇ ਵਿੱਚੋਂ, ਤਾਂ ਸਾਡੀ ਜ਼ਿੰਦਗੀ ਸੌਖੀ ਹੋ ਸਕਦੀ ਆ। ਸਾਨੂੰ ਜਿਹੜਾ ਹੋਣ ਵਾਲਾ ਨੁਕਸਾਨ ਆ, ਉਹਦਾ ਨਤੀਜਾ ਹੈ, ਉਹਦਾ ਪਹਿਲਾਂ ਹੀ ਪਤਾ ਲੱਗ ਜਾਵੇਗਾ। ਕਿਉਂਕਿ ਇਹ ਸੱਚ ਆ ਕਿ ਜ਼ਿੰਦਗੀ ਦਾ ਅਮੀਰ ਅਨੁਭਵ ਕਦੇ ਵੀ ਸਸਤਾ ਨਹੀਂ ਮਿਲਦਾ, ਬਹੁਤ ਵੱਡੀ ਕੀਮਤ ਤਾਰ ਕੇ ਮਿਲਦਾ ਹੈ। ਇਹਦੇ ਲਈ ਪਿੰਡੇ 'ਤੇ ਦੁੱਖ ਵੀ ਹੰਢਾਉਣੇ ਪੈਂਦੇ ਆ, ਪਿਆਸੇ ਵੀ ਰਹਿਣਾ ਪੈਂਦਾ, ਗਰੀਬੀ ਦਾ ਮੂੰਹ ਵੀ ਵੇਖਣਾ ਪੈਂਦਾ, ਰੋਜੀ ਰੋਟੀ ਲਈ ਕਈ ਪਾਪੜ ਵੀ ਵੇਲਣੇ ਪੈਂਦੇ ਆ, ਉਸਤਾਦਾਂ ਦੀਆਂ ਮਾਰਾਂ ਵੀ ਸਹਿਣੀਆਂ ਪੈਂਦੀਆਂ ਨੇ ਅਤੇ ਦੁਨੀਆ ਦੇ ਤਾਨੇ ਮਿਹਣੇ ਵੀ ਬਰਦਾਸ਼ਤ ਕਰਨੇ ਪੈਂਦੇ ਆ। ਇਸ ਕਰਕੇ ਅੱਜ ਇਹੋ ਜਿਹੀਆਂ ਕਈ ਉਦਾਹਰਨਾਂ ਨੇ ਜਿਹੜੇ ਲੋਕ ਸੰਘਰਸ਼ ਕਰ ਰਹੇ ਆ, ਰਿਕਸ਼ਾ ਚਲਾਉਂਦੇ ਆ, ਮਜ਼ਦੂਰੀਆਂ ਕਰਦੇ ਆ, ਜਿਨ੍ਹਾਂ ਦੇ ਮਾਪੇ ਬਚਪਨ ਵਿੱਚ ਹੀ ਵਿਛੜ ਗਏ ਆ ਜੀ, ਜਿਨ੍ਹਾਂ ਕੋਲ ਸਕੂਲ ਵਾਸਤੇ ਵੀ ਫੀਸ ਕੋਈ ਨਹੀਂ, ਸਫ਼ਰ ਲਈ ਕਿਰਾਇਆ ਕੋਈ ਨਹੀਂ। ਇਸ ਕਰਕੇ ਤਾਂ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸਾਨੂੰ ਪਹਿਲਾਂ ਹੀ ਸਿੱਖ ਲੈਣੀਆਂ ਚਾਹੀਦੀਆਂ। ਤਾਂ ਆਓ ਜੀ, ਇੱਕ ਛੋਟੀ ਜਿਹੀ ਕਹਾਣੀ ਦੁਆਰਾ, ਕਿਸੇ ਮਹਾਂਪੁਰਖਾਂ ਦੀ ਕਹਾਣੀ ਆ, ਜਿਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਨਾ ਕਿ ਸਾਨੂੰ ਆਪਣੀ ਬਾਂਹ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੂੰ ਫੜਾ ਦੇਣੀ ਚਾਹੀਦੀ ਆ ਜੇ ਅਸੀਂ ਚਾਹੁੰਦੇ ਹਾਂ ਇਹ ਭਵ ਸਾਗਰ ਤੋਂ ਪਾਰ ਹੋਣਾ। ਉਹਦੇ ਲਈ ਸਾਨੂੰ ਇਹ ਬਹੁਤ ਵੱਡੀ ਇੱਕ ਦੇਣ ਆ ਜਿਹੜੀ ਅਕਾਲ ਪੁਰਖ ਨੇ ਦਿੱਤੀ ਹੋਈ ਆ ਸਾਨੂੰ ਦਾਤ ਸਾਹਾਂ ਦੀ, ਇਹ ਸਰੀਰ ਦਿੱਤਾ ਹੋਇਆ, ਕੰਨ ਦਿੱਤੇ ਹੋਏ ਆ, ਅੱਖਾਂ ਦਿੱਤੀਆਂ ਹੋਈਆਂ ਨੇ, ਇਹਨਾਂ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ। ਤਾਂ ਕੋਈ ਨੌਜਵਾਨ ਸੀ ਬਹੁਤ ਜ਼ਿਆਦਾ ਪਰੇਸ਼ਾਨ ਆਪਣੀ ਜ਼ਿੰਦਗੀ ਦੇ ਵਿੱਚ, ਕਿਸੇ ਮਹਾਂਪੁਰਖਾਂ ਕੋਲ, ਰੱਬੀ ਰੂਹ ਦੇ ਕੋਲ ਚਲਾ ਗਿਆ। ਉਹਨਾਂ ਨੇ ਕੋਲ ਬਿਠਾਇਆ, ਕਹਿਣ ਲੱਗੇ ਤੂੰ ਫਿਕਰ ਨਾ ਕਰ, ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਜੇ ਤੂੰ ਕਹਿੰਦਾ ਤੂੰ ਦੁਖੀ ਆ, ਤੂੰ ਇਕੱਲਾ ਨਹੀਂ ਦੁਖੀ, ਦੁਨੀਆ ਵਿੱਚ ਸਾਰੇ ਤਮਾਮ ਲੋਕ ਜਿੰਨੇ ਵੀ ਹਨ ਦੁਖੀ ਨੇ। ਹਾਂ, ਇੰਨਾ ਕੁ ਜ਼ਰੂਰ ਆ ਵੀ ਕਿਸੇ ਦੇ ਦੁੱਖ ਦਾ ਕਾਰਨ ਕੋਈ ਹੋਰ ਆ, ਕਿਸੇ ਦਾ ਕੋਈ ਹੋਰ ਆ, ਪਰ ਇੱਥੇ ਬੰਦਾ ਹਰ ਦੁਖੀ ਹੋਈ ਆ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੱਤ ਉਦਾਸ, ਏਕ ਏਕ ਦੁੱਖ ਸਭੀ ਕੋ ਸੁਖੀ ਸੰਤ ਕਾ ਦਾਸ। ਇਸ ਕਰਕੇ ਇਹ ਚੀਜ਼ਾਂ ਨੂੰ ਸੋਚਣਾ ਪਵੇਗਾ। ਹੌਲੀ ਹੌਲੀ ਸਹਿਜੇ ਸਹਿਜੇ ਇਹ ਚੀਜ਼ਾਂ ਜਿਹੜੀਆਂ ਬੰਦਾ ਸਮਝ ਜਾਂਦਾ ਵੀ ਹਰ ਬੰਦਾ ਹੀ ਇੱਥੇ ਦੁਖੀ ਆ। ਤੇ ਕੁਝ ਮਹਾਂਪੁਰਖਾਂ ਨੇ ਉਹਨੂੰ ਇਹ ਵੀਹ ਗੱਲਾਂ ਦੱਸੀਆਂ ਸੀ ਕਿ ਜ਼ਿੰਦਗੀ ਵਿੱਚ ਚੇਤੇ ਰੱਖੀਂ, ਸਭ ਤੋਂ ਪਹਿਲੀ ਗੱਲ ਤਾਂ ਇਹੀ ਵੀ ਤੂੰ ਇਕੱਲਾ ਦੁਖੀ ਨਹੀਂ ਇੱਥੇ, ਤੇ ਜੇ ਘਰਾਂ ਦੇ ਵਿੱਚ ਵੱਡੇ ਬੰਦੇ ਨਿਕੰਮੇ ਹੋਣ, ਉਹਨਾਂ ਦਾ ਆਸਰਾ ਭਾਲਣ ਵਾਲਿਆਂ ਦਾ ਵੀ ਹਾਲ ਮੰਦਾ ਹੀ ਹੁੰਦਾ। ਦੁਨੀਆ ਦੇ ਕੁਝ ਇਸ ਤਰ੍ਹਾਂ ਸੂਤਰ ਨੇ, ਜੇ ਤੂੰ ਸਮਝ ਲਵੇਂਗਾ ਤੈਨੂੰ ਹੋਰ ਵੀ ਵੱਧ ਜਾਣਕਾਰੀ ਆ ਜਾਵੇਗੀ। ਕਿਉਂਕਿ ਇੱਕ ਹੁੰਦਾ ਜੀ ਨਿਰੀਆਂ ਗੱਲਾਂ, ਇੱਕ ਹੁੰਦਾ ਵਿਦਵਤਾ ਦੇ ਵਿੱਚੋਂ ਨਿਕਲੇ ਹੋਏ, ਤਜਰਬੇ ਦੇ ਵਿੱਚੋਂ ਨਿਕਲੇ ਹੋਏ ਕੁਝ ਐਸੇ ਸਰੋਤ ਜਿਹੜੇ ਸਾਡੀ ਜ਼ਿੰਦਗੀ 'ਚ ਕੰਮ ਆਉਂਦੇ ਆ। mahapurakh ਕਹਿਣ ਲੱਗੇ, ਦੇਖ ਭਾਈ, ਚੰਗੀ ਚੀਜ਼ ਦੇ ਨਾ ਹੋਣ ਕਾਰਨ ਕਈ ਵਾਰੀ ਮਾੜੀ ਦੀ ਹੀ ਕਦਰ ਹੋ ਜਾਂਦੀ ਆ। ਜਿਵੇਂ ਕਿ ਕਈ ਥਾਵਾਂ 'ਤੇ ਇਹੋ ਜਿਹੇ ਰਾਜੇ ਆ ਜਿਹੜੇ ਕਿ ਹੈ ਤਾਂ ਲੋਕ ਉੱਥੋਂ ਦੇ ਅੰਨ੍ਹੇ ਆ, ਪਰ ਉਹ ਕਾਣਾ ਵਾ, ਅੰਨ੍ਹਿਆਂ ਦੇ ਵਿੱਚ ਕਾਣੇ ਰਾਜੇ ਆਣ ਕੇ ਬੈਠੇ ਹੋਏ ਆ। ਚੰਗੀ ਚੀਜ਼ ਨਾ ਹੋਵੇ ਤੇ ਮਾੜੀ ਦੀ ਆਪੇ ਹੀ ਕਦਰ ਹੋ ਜਾਂਦੀ ਹੈ। ਕਈ ਵਾਰੀ ਕੋਈ ਚੀਜ਼ ਆਪਾਂ ਨੂੰ ਲੱਭਦੀ ਨਹੀਂ, ਉਹਦੀ ਥਾਂ 'ਤੇ ਆਪਾਂ ਦੂਜੀ ਦੀ ਵਰਤੋਂ ਕਰ ਲੈਂਦੇ ਹਾਂ। ਇਹ ਚੀਜ਼ ਯਾਦ ਰੱਖਿਓ, ਇਹਦਾ ਪਛਤਾਵਾ ਨਹੀਂ ਕਰਨਾ। ਬਾਕੀ ਆਪਣੇ ਆਪਣੇ ਕਰਮ ਹੁੰਦੇ ਆ। ਤੇ ਫਿਰ ਉਹਨਾਂ ਨੇ ਤੀਜੀ ਗੱਲ ਜਿਹੜੀ ਦੱਸੀ ਸੀ ਵੀ ਕਾਹਲੀ ਕਰਨ ਨਾਲ ਅਕਸਰ ਕੰਮ ਵਿਗੜ ਜਾਂਦਾ। ਕਾਹਲੀ ਕਰਨਾ ਸ਼ੈਤਾਨ ਬੰਦੇ ਦਾ ਕੰਮ ਹੁੰਦਾ। ਕਾਹਲੀ 'ਚ ਕੰਮ ਵਾਰ-ਵਾਰ ਕਰਨੇ ਪੈਂਦੇ ਆ, ਕਈ ਵਾਰ ਕਰਨੇ ਪੈਂਦੇ ਆ, ਬਹੁਤ ਵਾਰ ਕਰਨੇ ਪੈਂਦੇ ਆ, ਵਿਗੜ ਜਾਂਦੇ ਆ। ਇਸ ਕਰਕੇ ਜ਼ਿੰਦਗੀ 'ਚ ਕਦੇ ਕਾਹਲੀ ਨਾ ਕਰੋ। ਬੰਦਗੀ ਵੀ ਕਦੇ ਕਾਹਲੀ ਨਾਲ ਨਹੀਂ ਹੋ ਸਕਦੀ। ਕੋਈ ਵੀ ਦੁਨੀਆ ਦਾ ਕੰਮ ਕਾਹਲੀ ਨਾਲ ਸਫਲ ਨਹੀਂ ਹੋ ਸਕਦਾ, ਹਾਂ ਵਿਗੜ ਜ਼ਰੂਰ ਸਕਦਾ। ਫਿਰ ਉਹ ਕਹਿਣ ਲੱਗੇ, ਗਲਤ ਸਮਾਂ ਦੱਸਣ ਵਾਲੀ ਘੜੀ ਨਾਲੋਂ ਉਹ ਘੜੀ ਚੰਗੀ ਹੁੰਦੀ ਹੈ ਜਿਹੜੀ ਖੜ੍ਹੀ ਰਹਿੰਦੀ ਆ। ਦੇਖੋ, ਉਹ ਲੋਕ ਆ ਜਿਹੜੇ ਸਾਨੂੰ ਗਲਤ ਰਾਹ 'ਤੇ ਪਾਉਂਦੇ ਆ, ਉਹਨਾਂ ਨਾਲੋਂ ਤਾਂ ਉਹ ਲੋਕ ਚੰਗੇ ਆ ਜਿਹੜੇ ਸਾਨੂੰ ਕਦੇ ਕੁਝ ਦੱਸਦੇ ਹੀ ਨਹੀਂ, ਭਾਵੇਂ ਉਹ ਜਾਣਦੇ ਆ। ਇਹ ਬਹੁਤ ਕੀਮਤੀ ਗੱਲਾਂ ਨੇ, ਉਹ ਨੌਜਵਾਨ ਧਿਆਨ ਨਾਲ ਸੁਣ ਰਿਹਾ। ਉਹ ਰੱਬੀ ਰੂਹ ਜਿਹੜੇ ਹਨ mahapurakh ਦੱਸ ਰਹੇ ਆ, ਉਧਾਰ ਲੈ ਕੇ ਜੇ ਰਕਮ ਦੇਣ ਦੀ ਕਿਸੇ ਕਾਰਨ ਸਮਰੱਥਾ ਨਾ ਨਾ ਹੋਵੇ ਤਾਂ ਦੁਕਾਨਦਾਰ ਦੇ ਸਾਹਮਣੇ ਹੋਣੋਂ ਵੀ ਸੰਗ ਆਉਂਦੀ ਹੈ। ਇਹ ਚੀਜ਼ ਹੁੰਦੀ ਆ ਵੀ ਜੇ ਉਧਾਰ ਤਾਂ ਹੀ ਲਈਏ ਆਪਾਂ ਜੇ ਆਪਾਂ ਪੈਸੇ ਦੇ ਸਕਦੇ ਹਾਂ। ਵਿਗਾੜ ਪੈ ਜਾਂਦਾ। ਦੁਕਾਨਦਾਰ ਦੇ ਵੀ ਦੋ ਚਿਹਰੇ ਹੁੰਦੇ ਆ, ਇੱਕ ਜਦੋਂ ਆਪਾਂ ਚੀਜ਼ ਲੈਣ ਜਾਂਦੇ ਹਾਂ ਤੇ ਇੱਕ ਜਦੋਂ ਆਪਾਂ ਮੋੜਨ ਜਾਂਦੇ ਹਾਂ। ਖਿਆਲ ਕਰਿਓ, ਭਾਵੇਂ ਦੁਨਿਆਵੀ ਗੱਲਾਂ ਨੇ, ਦੇਖੋ ਦੁਨਿਆਵੀ ਤਲ 'ਤੇ ਵੀ ਆਪਾਂ ਜਿਉਣਾ, mahapurakh ਕਹਿੰਦੇ ਇਹਨਾਂ ਦੀ ਵੀ ਸਾਨੂੰ ਸਮਝ ਹੋਣੀ ਚਾਹੀਦੀ ਆ। ਅਧਿਆਤਮ ਤਲ 'ਤੇ ਸਿਮਰਨ ਬੜਾ ਜ਼ਰੂਰੀ ਆ, ਬੰਦਗੀ ਬੜੀ ਜ਼ਰੂਰੀ ਆ, ਪਰ ਦੁਨਿਆਵੀ ਤਲ 'ਤੇ ਜੇ ਤਰੱਕੀ ਕਰਨੀ ਆ, ਇਹ ਚੀਜ਼ਾਂ ਪੱਲੇ ਬੰਨ੍ਹਣੀਆਂ ਪੈਣੀਆਂ ਨੇ। ਨਜ਼ਰਾਂ ਵਿੱਚ ਡਿੱਗ ਪਏ ਨਾ ਬੰਦਾ ਤੇ ਉਹਦਾ ਸਤਿਕਾਰ ਉਹੋ ਜਿਹਾ ਰਹਿੰਦਾ ਨਹੀਂ ਕਦੇ। ਜ਼ਮੀਨ 'ਤੇ ਡਿੱਗੇ ਨੂੰ ਤਾਂ ਚੁੱਕਿਆ ਜਾ ਸਕਦਾ, ਪਰ ਜਿਹੜਾ ਬੰਦਾ ਨਜ਼ਰਾਂ ਵਿੱਚੋਂ ਹੀ ਡਿੱਗ ਗਿਆ ਤੇ ਉਹਦਾ ਸਤਿਕਾਰ ਕਿਵੇਂ ਅਸੀਂ ਕਰ ਸਕਦੇ ਹਾਂ। ਤੇ ਬੰਦੇ ਦੀ ਜੇ ਅਸਲੀਅਤ ਦੇਖਣੀ ਹੋਵੇ, ਉਹਨੂੰ ਤਾਕਤ ਦੀ ਕੁਰਸੀ ਤੇ ਬਿਠਾ ਕੇ ਦੇਖੋ ਵੀ ਉਹਦੀ ਔਕਾਤ ਕੀ ਹੈ, ਪਤਾ ਲੱਗ ਜਾਏਗਾ। ਉਹਨੂੰ ਕੋਈ ਜ਼ਿੰਮੇਵਾਰੀ ਦੇ ਦਿਓ। ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਜੇ ਕਿਸੇ ਬੰਦੇ ਨੂੰ ਪਰਖਣਾ, ਜ਼ਿੰਮੇਵਾਰੀ ਦੇ ਦਿਓ, ਜੇ ਤਾਂ ਉਹ ਜ਼ਿੰਮੇਵਾਰੀ ਨਿਭਾਵੇਗਾ ਤੇ ਸਮਝ ਲਿਓ ਚੰਗਾ ਬੰਦਾ ਹੈ, ਸਫਲ ਹੋ ਜਾਏਗਾ, ਜੇ ਨਹੀਂ ਤੇ ਉਹਦੀ ਪਛਾਣ ਆ ਜਾਏਗੀ ਜੀ। ਇਸ ਕਰਕੇ ਮੂਰਖ ਆਦਮੀ ਸਭਾ ਤੇ ਸਮਾਂ ਵੇਖ ਕੇ ਗੱਲ ਨਹੀਂ ਕਰਦਾ, ਜਦੋਂ ਬੋਲੇਗਾ ਨਾ ਉਹਦੀ ਮੂਰਖਤਾ ਪ੍ਰਗਟ ਹੋ ਜਾਵੇਗੀ। ਕਈ ਓਨਾ ਸਮਾਂ ਹੀ ਸਾਨੂੰ ਚੰਗੇ ਲੱਗਦੇ ਆ ਜਦੋਂ ਤੱਕ ਉਹ ਚੁੱਪ ਰਹਿੰਦੇ ਆ। ਪਹਿਲਾਂ ਬੰਦੇ ਦੇ ਬੋਲਦੇ ਆ mahapurakh ਕਹਿੰਦੇ ਕੱਪੜੇ, ਜਦੋਂ ਆਪਾਂ ਇੱਕ ਦੂਜੇ ਨੂੰ ਮਿਲਦੇ ਆ, ਫੇਰ ਹੌਲੀ ਹੌਲੀ ਉਹ ਜਿਹੜੇ ਲੋਕ ਆ ਜਦੋਂ ਆਪ ਬੋਲਦੇ ਆ ਕੱਪੜੇ ਪਿੱਛੇ ਰਹਿ ਜਾਂਦੇ ਆ, ਫਿਰ ਕੱਪੜਿਆਂ ਦੀ ਕੋਈ ਅਹਿਮੀਅਤ ਨਹੀਂ ਰਹਿੰਦੀ। ਪਹਿਲਾਂ ਆਪਾਂ ਉਹਦਾ ਅੰਦਾਜ਼ਾ ਕਿਸੇ ਦਾ ਉਹਦੇ ਪਾਏ ਕੱਪੜਿਆਂ ਤੋਂ ਹੀ ਲਾਉਂਦੇ ਆ ਵੀ ਧਾਰਮਿਕ ਆ, ਕਿੱਦਾਂ ਦਾ ਬੰਦਾ, ਭੱਦਰ ਪੁਰਸ਼ ਆ, ਗੱਲਬਾਤ ਤੇ ਪਤਾ ਲੱਗਦਾ ਵੀ ਬੰਦੇ ਦਾ ਸੱਚ ਕੀ ਆ। ਇਸ ਕਰਕੇ ਵਾਹ ਪੈਣ ਤੋਂ ਪਹਿਲਾਂ ਤਾਂ mahapurakh ਕਹਿੰਦੇ ਸਾਰੇ ਹੀ ਚੰਗੇ ਲੱਗਦੇ ਆ ਭਾਈ। ਇਹ ਵਾਹ ਪਏ ਜਾਣੀਏ ਰਾਹ ਪਏ ਜਾਣੀਏ ਕਹਾਵਤ ਵੀ ਬਣੀ ਹੋਈ ਆ, ਇਹ ਐਵੇਂ ਨਹੀਂ ਬਣੀ। ਨਾ ਰਗੜ ਬਾਝੋਂ ਰਤਨ ਤੇ ਚਮਕੀ ਆਉਂਦੀ ਆ, ਨਾ ਸੰਕਟ ਬਗੈਰ ਬੰਦੇ ਵਿੱਚ ਪੂਰਨਤਾ ਆਉਂਦੀ ਆ। ਭਾਈ ਤੂੰ ਘਬਰਾ ਨਾ, ਮੁਸ਼ਕਲਾਂ ਕੇਵਲ ਤੇਰੀ ਜ਼ਿੰਦਗੀ ਵਿੱਚ ਨਹੀਂ, ਲੱਖਾਂ ਲੋਕਾਂ ਨੂੰ ਵਪਾਰ ਵਿੱਚ ਰੋਜ਼ ਘਾਟਾ ਪੈਂਦਾ, ਤੇਰੇ ਇਕੱਲੇ ਨਾਲ ਨਹੀਂ ਇਹ ਹੋਇਆ, ਵੀ ਤੂੰ ਰੋ ਨਾ। ਦੇਖੋ ਕਿੰਨੀਆਂ ਕੀਮਤੀ ਗੱਲਾਂ ਨੇ ਜੀ, ਜੇ ਅਸੀਂ ਇਹਨਾਂ ਗੱਲਾਂ ਨੂੰ ਸਮਝ ਲਈਏ ਅਸੀਂ ਵੀ ਹਿੰਮਤੀ, ਉੱਦਮੀ ਤੇ ਆਰੀ ਬਣ ਜਾਵਾਂਗੇ। ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ ਦੀ ਧਰਤੀ ਤੇ ਲੰਮਾ ਸਮਾਂ ਰਾਜ ਕੀਤਾ। mahapurakh ਕਹਿੰਦੇ ਵੀ ਇਹਦਾ ਕਾਰਨ ਕੀ ਸੀ? ਉਹ ਹਿੰਮਤੀ ਸੀਗੇ, ਆਪਣੇ ਕੰਮ ਕਾਜ ਵਿੱਚ ਵਿਅਸਤ ਰਹਿੰਦੇ ਸੀ। ਇੱਕ ਤਾਂ ਹਰ ਕਾਰਜ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਕੇ ਕਰਦੇ ਹੁੰਦੇ ਸੀਗੇ, ਬਾਕੀ ਹਿੰਮਤੀ ਬਹੁਤ ਜ਼ਿਆਦਾ ਸੀਗੇ। ਹਿੰਮਤੀ ਉੱਦਮੀ ਹੋਣਾ ਬੜਾ ਜ਼ਰੂਰੀ ਆ। ਉੱਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਦੁਨੀਆ ਦੇ ਬਹੁਤ ਸਾਰੇ ਇਹੋ ਜਿਹੇ ਦੁੱਖ ਰੋਗ ਤੇ ਸੰਤਾਪ ਉੱਦਮ ਕਰਨ ਕਰਕੇ ਹੀ ਉਤਰ ਜਾਂਦੇ ਆ। ਚਿੰਤਾ ਉੱਦਮ ਕਰਨ ਨਾਲ ਉਤਰਦੀ ਆ। ਹਾਥੀ ਵੀ ਠੋਕਰ ਖਾਂਦੇ ਆ, ਭਾਵੇਂ ਉਹਨਾਂ ਦੇ ਚਾਰ ਪੈਰ ਹੁੰਦੇ ਆ। ਬੰਦੇ ਦੀ ਤਾਂ ਗੱਲ ਹੀ ਕਰੀਏ ਕੀ, ਬੰਦੇ ਦੇ ਤਾਂ ਦੋ ਪੈਰ ਆ ਨਾ, ਹਾਥੀ ਏਡਾ ਵੱਡਾ ਸਰੀਰ। mahapurakh ਕਹਿੰਦੇ ਜ਼ਿੰਦਗੀ 'ਚ ਠੋਕਰਾਂ ਭਾਈ ਉਹਨੂੰ ਵੀ ਆਉਂਦੀਆਂ ਨੇ, ਫਿਕਰ ਨਾ ਕਰ, ਚਿੰਤਾ ਨਾ ਕਰ। ਰੋਟੀ ਦੇਣ ਨਾਲੋਂ ਰੋਟੀ ਕਮਾ ਖਾਣ ਜੋਗੀ ਅਕਲ ਸਿਖਾ ਦੇਣਾ ਚੰਗਾ ਹੁੰਦਾ। ਤੁਸੀਂ ਕਿਸੇ ਬੰਦੇ ਨੂੰ ਘਰੇ ਕੋਈ ਆ ਜਾਏਗਾ, ਪੈਸੇ ਅੱਜ ਦੇ ਦਾਂਗੇ, ਕੱਲ੍ਹ ਨੂੰ ਫੇਰ ਮੰਗਤਾ ਆਵੇਗਾ, ਪੈਸੇ ਦੇ ਦਿਓਗੇ, ਠੀਕ ਆ, ਦਇਆ ਕਰਨੀ ਜ਼ਰੂਰੀ ਆ, ਪਰ ਉਹਨੂੰ ਆਦਤ ਪੈ ਜਾਏਗੀ ਜੀ ਮੰਗਣ ਦੀ। ਹੁਣ ਆਪਣੇ ਤੁਸੀਂ ਵੇਖੋ ਆਸੇ-ਪਾਸੇ ਜਿਨ੍ਹਾਂ ਲੋਕਾਂ ਨੂੰ ਮੰਗਣ ਦੀ ਆਦਤ ਪੈ ਚੁੱਕੀ ਆ, ਉਹ ਆਦਤ ਪੱਕ ਗਈ ਆ, ਉਹ ਕਿਰਤ ਹੀ ਨਹੀਂ ਕਰਦੇ। ਕਿਰਤ ਕਰਨੀ ਰੱਬੀ ਗੁਣ ਆ, ਉਹਨਾਂ 'ਚ ਗੁਣ ਹੈ ਨਹੀਂ, ਇਸ ਕਰਕੇ ਉਹ ਮੰਗਤੇ ਆ। ਰੋਟੀ ਦੇਣ ਨਾਲੋਂ ਰੋਟੀ ਕਮਾ ਖਾਣ ਜੋਗੀ ਅਕਲ ਸਿਖਾ ਦਿਓ ਵੀ ਰੋਟੀ ਕਮਾਈ ਦੀ ਕਿਵੇਂ ਆ। ਇਹ ਬਹੁਤ ਵੱਡਾ ਇੱਕ ਗੁਣ ਹੁੰਦਾ। ਬਹੁਤ ਕਿਰਸੀ ਤੇ ਸਿਆਣਪ ਕਰਨ ਵਾਲਾ ਬੰਦਾ ਹਮੇਸ਼ਾ ਸਸਤੀ ਚੀਜ਼ ਭਾਲਦਾ, ਮਾੜੀ ਚੀਜ਼ ਖਰੀਦ ਲੈਂਦਾ। ਚੀਜ਼ ਦਾ ਤਾਂ ਸਸਤੀ ਵੀ ਮੈਨੂੰ ਮਿਲ ਜੇ, ਪਰ ਮਿਲ ਉਹਨੂੰ ਮਾੜੀ ਚੀਜ਼ ਜਾਂਦੀ ਹੈ। ਇਸ ਕਰਕੇ mahapurakh ਕਹਿੰਦੇ ਭਾਈ ਕਈ ਥਾਵਾਂ ਤੇ ਕਿਰਸ ਨਹੀਂ ਚੱਲਦੀ ਹੁੰਦੀ। ਇਹ ਗ੍ਰਹਿਸਤੀ ਜੀਵਨ ਦੇ ਵਿੱਚ ਕਿਰਸ ਕਈ ਵਾਰੀ ਨਹੀਂ ਹੁੰਦੀ, ਖਰਚਾ ਕਰਨਾ ਹੀ ਪੈਂਦਾ। ਇਹਨਾਂ ਚੀਜ਼ਾਂ ਵੱਲ ਵੀ ਭਾਈ ਧਿਆਨ ਦੇਣ ਦੀ ਲੋੜ ਆ। ਤੇ ਮੂਰਖ ਅਮੀਰ ਦੀ ਦੋਸਤੀ ਨਾਲੋਂ ਸਿਆਣੇ ਗਰੀਬ ਦੀ ਦੋਸਤੀ ਚੰਗੀ ਹੁੰਦੀ ਆ। ਕਈ ਇਹੋ ਜਿਹੇ ਅਮੀਰ ਬੰਦੇ ਹੁੰਦੇ ਆ ਧਨਾਢ, ਜਿਹੜੇ ਮੂਰਖ ਹੁੰਦੇ ਆ, ਜਿਹੜੇ ਨਾ ਤਾਂ ਦਸਵੰਧ ਕੱਢਦੇ ਆ, ਨਾ ਗੁਰੂ ਦੀ ਸੇਵਾ ਕਰਦੇ ਆ, ਨਾ ਬਾਣੀ ਪੜ੍ਹਦੇ ਆ ਤੇ ਨਾ ਹੀ ਚੰਗੀ ਗੱਲ ਕਰਦੇ ਆ। ਹਮੇਸ਼ਾ ਜਦੋਂ ਬਹਿੰਦੇ ਆ ਦੂਜਿਆਂ ਨੂੰ ਛੋਟਾ ਕਰ ਦਿੰਦੇ ਆ। ਵੱਡੇ ਬੰਦੇ ਦੀ ਪਛਾਣ ਇਹ ਹੁੰਦੀ ਆ, ਉਹ ਚਾਰ ਬੰਦਿਆਂ 'ਤੇ ਜਦੋਂ ਬਹਿੰਦਾ ਕਿਸੇ ਨੂੰ ਛੋਟਾ ਨਹੀਂ ਕਰਦਾ। ਇਹ ਅਸਲੀ ਅਮੀਰੀ ਦੌਲਤਮੰਦ ਦੀ ਨਿਸ਼ਾਨੀ ਆ। ਗਾਂ ਦੇ ਸਿੰਗ, ਕੁੱਤੇ ਦੇ ਦੰਦ, ਘੋੜੇ ਦੀ ਦਲੱਤੀ ਤੇ ਕਦੇ ਵਿਸ਼ਵਾਸ ਨਾ ਕਰੋ। ਗਾਂ ਦਾ ਪਤਾ ਨਹੀਂ ਕਦੋਂ ਸਿੰਗ ਮਾਰ ਦਵੇ, ਕੁੱਤੇ ਦਾ ਪਤਾ ਨਹੀਂ ਕਦੋਂ ਚੱਟ ਜਾਵੇ, ਦੰਦੀ ਵੱਢ ਜਾਵੇ, ਘੋੜੇ ਦਾ ਕੋਈ ਯਕੀਨ ਨਹੀਂ, ਪਿੱਛੋਂ ਨਹੀਂ ਲੰਘਣਾ ਚਾਹੀਦਾ। ਜੇ ਮੱਛੀ ਫੜੀ ਨਾ ਜਾਵੇ ਤਾਂ ਸਮੁੰਦਰ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। mahapurakh ਕਹਿੰਦੇ ਕਈ ਵਾਰੀ ਆਪਾਂ ਵੀ ਰੱਬ ਤੇ ਗਿਲੇ ਕਰਦੇ ਹਾਂ, ਸ਼ਿਕਵੇ ਕਰਦੇ ਹਾਂ। ਦੋ ਤਰ੍ਹਾਂ ਦੀ ਜ਼ਿੰਦਗੀ ਆ, ਸ਼ਿਕਵਿਆਂ ਦੀ, ਸ਼ੁਕਰਾਨੇ ਦੀ। ਅਸੀਂ ਹਮੇਸ਼ਾ ਸ਼ਿਕਵਿਆਂ ਵਿੱਚ ਰਹਿੰਦੇ ਹਾਂ, ਆਹ ਨਹੀਂ ਹੋਇਆ, ਇਸ ਤਰ੍ਹਾਂ ਨਹੀਂ ਹੋਇਆ, ਪਰ ਸਾਨੂੰ ਜੀ ਸ਼ੁਕਰ ਕਰਨਾ ਚਾਹੀਦਾ ਹੈ। ਸ਼ੁਕਰ ਕਰਨਾ ਅਸੀਂ ਸਿੱਖਿਆ ਨਹੀਂ। ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਏਕ ਭੀ ਨਾ ਦੇ ਦਸ ਭੀ ਹਿਰਲੇ ਤੋ ਮੂੜਾ ਕੋ ਕਹਾਂ ਕਰੇ। ਰੱਬ ਦੀਆਂ ਦਿੱਤੀਆਂ ਦਾਤਾਂ ਦਾ ਬੰਦਾ ਕਦੇ ਸ਼ੁਕਰਾਨਾ ਨਹੀਂ ਕਰਦਾ, ਆਪਣੀਆਂ ਹੀ ਮਨਾਈਆਂ ਕਰਦਾ, ਉਲਾਂਭੇ ਦਿੰਦਾ। ਜਿਹੜੀਆਂ ਚੀਜ਼ਾਂ ਦਸ ਲੈ ਕੇ ਲੁਕੋ ਲੈਂਦਾ, ਛੁਪਾ ਲੈਂਦਾ, ਇੱਕ ਨਹੀਂ ਮਿਲਦੀ ਉਹਦਾ ਗਿਲਾ ਕਰਦਾ। ਜੇ ਰੱਬ ਉਹ ਦਸ ਵੀ ਖੋਹ ਲਵੇ ਦਿੱਤੀਆਂ ਦਾਤਾਂ, ਇੱਕ ਵੀ ਨਾ ਦੇਵੇ, ਬੰਦਾ ਕੀ ਕਰ ਲੂਗਾ ਜੀ? ਗੁਰੂ ਅਰਜਨ ਦੇਵ ਜੀ ਕਹਿੰਦੇ ਬੰਦੇ ਦੇ ਤਾਂ ਹੱਥ ਖੜ੍ਹੇ ਆ, ਬੰਦੇ ਹੱਥ ਕੀ ਆ, ਕੁਝ ਵੀ ਨਹੀਂ। ਇਹ ਕਈ ਵਾਰੀ ਬੰਦੇ ਨੂੰ ਲੱਗਦਾ ਵੀ ਮੇਰੇ ਕੀਤੇ ਕੁਝ ਹੋ ਰਿਹਾ, ਉਹ ਹਉਮੈ ਆ, ਉਹ ਇੱਕ ਅਗਿਆਨਤਾ ਹੈ, ਹੋਰ ਕੁਝ ਵੀ ਨਹੀਂ। ਇਸ ਕਰਕੇ ਭਾਈ ਸ਼ਿਕਵੇ 'ਚ ਨਹੀਂ, ਸ਼ੁਕਰਾਨੇ ਵਿੱਚ ਸਾਡੀ ਜ਼ਿੰਦਗੀ ਜਿਹੜੀ ਆ ਹੋਣੀ ਚਾਹੀਦੀ ਹੈ। ਨੌਜਵਾਨ ਨੂੰ ਇੰਨੀਆਂ ਵਧੀਆ ਗੱਲਾਂ ਦੱਸੀਆਂ ਵੀ ਜਿੱਥੇ ਸਾਡੀ ਕੋਈ ਦੇਖੋ ਕੋਈ ਜਾਣ ਪਛਾਣ ਨਹੀਂ, ਉੱਥੇ ਲੋਕ ਤੁਹਾਨੂੰ ਕਿਵੇਂ ਪਛਾਣਨਗੇ। ਮਹਾਂਪੁਰਖਾਂ ਨੇ ਉਹਨੂੰ ਪੁੱਛਿਆ, ਭਾਈ ਮੰਨ ਲਾ ਤੈਨੂੰ ਕਿਤੇ ਭੇਜ ਦਈਏ, ਕਿਸੇ ਦੀ ਤੇਰੀ ਜਾਣ ਪਛਾਣ ਨਹੀਂ, ਕੋਈ ਤੈਨੂੰ ਜਾਣਦਾ ਨਹੀਂ, ਕਿਸੇ ਨਗਰ ਵਿੱਚ ਤੂੰ ਚਲਾ ਜਾਵੇਂ, ਉੱਥੇ ਤੈਨੂੰ ਲੋਕ ਕਿਵੇਂ ਪਛਾਣਨਗੇ? ਲੋਕ ਸਾਨੂੰ ਸਾਡੇ ਆਤਮ ਵਿਸ਼ਵਾਸ ਤੋਂ ਪਛਾਣਦੇ ਆ। ਆਤਮ ਵਿਸ਼ਵਾਸ ਦੇ ਨਾਲ ਸਾਡੀ ਸ਼ਖਸੀਅਤ ਦੇ ਤੌਰ ਤਰੀਕੇ ਬਦਲ ਜਾਂਦੇ ਆ। ਸਾਡੀ ਚਿਹਰੇ ਦੀ ਰੌਣਕ ਵੇਖ ਕੇ ਹਰ ਕੋਈ ਸਾਨੂੰ ਜੀ ਆਇਆਂ ਕਹਿੰਦਾ। ਦੇਖੋ ਜੀ, ਚਿਹਰੇ ਦੀ ਰੌਣਕ ਬੜਾ ਕੰਮ ਕਰਦੀ ਆ। ਹਿੰਮਤ ਅਤੇ ਹੌਸਲਾ ਲੋਕਾਂ ਨਾਲ ਸੰਬੰਧ ਬਣਾਉਣ ਲਈ ਪੁਲ ਦਾ ਕੰਮ ਕਰਦੇ ਆ। ਦੇਖੋ ਤੁਸੀਂ ਕਿੱਡੇ ਕਿੱਡੇ ਹਿੰਮਤੀ ਜਿਹੜੇ ਆ ਭਗਤ ਜਨ ਹੋਏ ਆ, ਜਿਨ੍ਹਾਂ ਨੇ ਬੰਦਗੀ ਕੀਤੀ ਆ, ਜਿਨ੍ਹਾਂ ਨੇ ਰੱਬ ਦੇ ਪਿਆਰਿਆਂ ਨੇ ਇਬਾਦਤ ਕੀਤੀ ਆ। ਦੁਨੀਆ ਵਿੱਚ ਇਹੋ ਜਿਹੇ ਭਗਤ ਹੋਏ ਜਿਨ੍ਹਾਂ ਨੂੰ ਅੱਖਾਂ ਤੋਂ ਦੀਂਹਦਾ ਨਹੀਂ ਸੀ, ਭਗਤ ਸੂਰਦਾਸ ਜੀ ਵਰਗੇ। ਕਿੰਨੀ ਬੰਦਗੀ ਕੀਤੀ ਉਹਨਾਂ ਨੇ। ਇਸ ਕਰਕੇ ਸਾਨੂੰ ਕੁਝ ਸਿੱਖਣਾ ਚਾਹੀਦਾ। ਤੇ ਇਹ ਜਿਹੜੀ ਆਪਦੀ ਆਪਾਂ ਕਹਿੰਦੇ ਹਾਂ ਸੁੰਦਰਤਾ, ਸਿਆਣਪ, ਚਤਰਾਈਆਂ, ਚਲਾਕੀਆਂ, ਇਹਨਾਂ ਨਾਲ ਨਾ ਤਾਂ ਰੱਬ ਮਿਲਦਾ ਤੇ ਨਾ ਹੀ ਰਿਸ਼ਤੇਦਾਰਾਂ ਨਾਲ ਸਾਂਝ ਬਣਦੀ ਆ। ਜੇ ਅਸੀਂ ਰਿਸ਼ਤੇਦਾਰਾਂ ਨਾਲੋਂ ਬਹੁਤੇ ਸਿਆਣੇ ਹੋਣ ਦਾ ਯਤਨ ਕਰਾਂਗੇ ਨਾ, ਉਹ ਸਾਨੂੰ ਨਫ਼ਰਤ ਕਰਨਗੇ ਤੇ ਅਸੀਂ ਉਹਨਾਂ ਨੂੰ। ਚਤਰਾਈ ਸਿਆਣਪਾ ਕਿਤ ਕਾਮ ਨਾ ਆਈਐ। ਇਹ ਚਲਾਕੀਆਂ ਨਾ ਤਾਂ ਦੁਨਿਆਵੀ ਤਲ ਤੇ ਜੀ, ਦਰਗਾਹ 'ਚ ਤਾਂ ਭੁੱਲ ਹੀ ਜਾਓ ਨਾ ਵੀ ਚਲਾਕੀ ਚੱਲ ਜੂਗੀ, ਰੱਬੀ ਮਾਰਗ ਤੇ ਜੇ ਚੱਲਣਾ। ਚਤਰਾਈ ਨਾ ਚਤਰ ਭੁਜ ਪਾਈਐ, ਰੇ ਜਨ ਮਨ ਮਾਧੋ ਸਿਉ ਲਾਈਐ। ਕਿੱਡੀ ਸੋਹਣੀ ਗੱਲ ਭਗਤ ਕਬੀਰ ਜੀ ਨੇ ਕੀਤੀ ਆ ਕਿ ਬੰਦਿਆ, ਚਲਾਕੀਆਂ ਦੇ ਨਾਲ ਤੂੰ ਰੱਬ ਨੂੰ ਪਾਉਣ ਨੂੰ ਫਿਰਦਾ। ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਦੇ ਬਚਨ ਆ, ਇਹ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ। ਦੁਨਿਆਵੀ ਰਿਸ਼ਤੇ ਨਹੀਂ ਨਿਭਦੇ, ਤੂੰ ਰੱਬ ਨੂੰ ਪਾਉਣ ਦੀ ਗੱਲ ਕਰਦਾ। ਇਹ ਮਿਹਨਤ ਕਰਨੀ ਕੋਈ ਹੋਰ ਗੱਲ ਹੁੰਦੀ ਆ ਤੇ ਚਲਾਕੀਆਂ ਦੇ ਨਾਲ ਅੱਗੇ ਆਉਣਾ ਵੀ ਮੈਂ ਮਿਹਨਤ ਨਾ ਕਰਾਂ, ਚਲਾਕੀ ਦੇ ਨਾਲ ਹੀ ਸਾਰਾ ਕੁਝ ਲੈ ਲਵਾਂ, ਇਹ ਬਹੁਤ ਵੱਡੀ ਮੂਰਖਤਾ ਹੁੰਦੀ ਹੈ। ਤਾਂ ਗੁਰੂ ਪਿਆਰਿਓ, ਮਹਾਂਪੁਰਖਾਂ ਨੇ ਬੜੀਆਂ ਕੀਮਤੀ ਗੱਲਾਂ ਦੱਸੀਆਂ ਤੇ ਨੌਜਵਾਨ ਬੜੇ ਧਿਆਨ ਦੇ ਨਾਲ ਸੁਣ ਰਿਹਾ। ਹੁਣ ਜਿਸ ਤਰ੍ਹਾਂ ਦਾ ਉਹਦਾ ਚਿਹਰਾ ਸੀ ਮੁਰਝਾਇਆ ਹੋਇਆ ਵੀ ਮੈਨੂੰ ਜ਼ਿੰਦਗੀ 'ਚ ਘਾਟੇ ਪੈਂਦੇ ਆ, ਮੈਂ ਆਤਮ ਹੱਤਿਆ ਕਰ ਲੈਣੀ ਆ, ਨਿਰਾਸ਼ ਬਹੁਤ ਜ਼ਿਆਦਾ ਸੀ, ਤਾਂ ਉਹ ਚੜ੍ਹਦੀ ਕਲਾ ਵਿੱਚ ਹੋ ਗਿਆ। ਤੇ ਇੱਕ ਸਪੇਨ ਦੇ ਲੋਕਾਂ ਦੀ ਇੱਕ ਕਹਾਵਤ ਵੀ ਆ ਵੀ ਕਹਿੰਦੇ ਆ ਵੀ ਜਿਹੜਾ ਵੀਹ ਸਾਲ ਦੀ ਉਮਰ ਵਿੱਚ ਬਹਾਦਰ ਨਾ ਹੋਵੇ, ਤੀਹ ਸਾਲ ਤੱਕ ਮਜ਼ਬੂਤ ਨਾ ਹੋਵੇ, ਚਾਲੀ ਸਾਲ ਤੱਕ ਅਮੀਰ ਨਾ ਹੋਵੇ, ਪੰਜਾਹ ਸਾਲ ਤੱਕ ਅਨੁਭਵੀ ਨਾ ਹੋਵੇ, ਉਹ ਕਦੇ ਵੀ ਬਹਾਦਰ, ਮਜ਼ਬੂਤ ਤੇ ਤਜਰਬੇਕਾਰ ਬੰਦਾ, ਅਮੀਰ ਬੰਦਾ ਹੋ ਨਹੀਂ ਸਕਦਾ ਕਦੇ ਵੀ, ਕਿਉਂਕਿ ਉਹਨੇ ਸਮਾਂ ਆਪਦਾ ਲੰਘਾ ਲਿਆ। ਵਕਤ ਵਿਚਾਰੇ ਸੋ ਬੰਦਾ ਹੋਏ। ਹੁਣ ਇਹ ਸਾਰੇ ਆਪਣਾ ਨੂੰ ਪੜਾਅ ਹੁੰਦੇ ਆ ਜ਼ਿੰਦਗੀ ਦੇ, ਦਸ ਸਾਲ, ਵੀਹ ਸਾਲ, ਦਸ ਬਾਲਤਨ ਵੀਹ ਰਵਣ ਤੀਸਾ ਕਾ ਸੁੰਦਰ ਕਹਾਵੇ। ਇਹਨੂੰ ਬਾਣੀ ਕਹਿੰਦੀ ਆ, ਸਮਝਾਉਂਦੀ ਆ ਵੀ ਇਹ ਜ਼ਿੰਦਗੀ ਦੇ ਪੜਾਅ ਹੁੰਦੇ ਆ। ਹਰ ਪੜਾਅ ਤੇ ਕਾਮਯਾਬੀ ਹਾਸਲ ਕਰਨਾ ਇਹ ਬੰਦੇ ਨੂੰ ਉੱਦਮ ਤੇ ਅਰਦਾਸ ਕਰਨੀ ਬੜੀ ਜ਼ਰੂਰੀ ਆ। ਇਸ ਕਰਕੇ ਗੁਰੂ ਪਿਆਰਿਓ, ਇਹ ਚੀਜ਼ਾਂ ਸਾਨੂੰ ਸਾਰੀਆਂ ਸਿੱਖਣੀਆਂ ਚਾਹੀਦੀਆਂ, ਭਾਵੇਂ ਦੁਨਿਆਵੀ ਤਲ ਤੇ ਕੁਝ ਮਹਾਂਪੁਰਖਾਂ ਨੇ ਸਮਝਾਈਆਂ, ਕਿਉਂਕਿ ਰਹਿਣਾ ਤਾਂ ਆਪਾਂ ਸੰਸਾਰ 'ਚ ਹੀ ਆ ਨਾ।
ਸੰਸਾਰ ਦੇ ਤਲ ਤੇ ਵੀ ਬੜਾ ਕੁਝ ਸਿੱਖਣਾ ਪਵੇਗਾ। ਜਿਵੇਂ ਦੁਨਿਆਵੀ ਵਿੱਦਿਆ ਬੱਚਿਆਂ ਨੂੰ ਆਪਾਂ ਸਿਖਾਉਂਦੇ ਹਾਂ, ਇਹ ਜੋੜ ਘਟਾਓ ਕਰਨਾ, ਭਾਵੇਂ ਬੰਦਗੀ ਵਿੱਚ ਇਹਦਾ ਕੋਈ ਕੰਮ ਨਹੀਂ, ਉੱਥੇ ਤਾਂ ਅਨਪੜ੍ਹਿਆ ਬੰਦਾ ਵੀ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ, ਕਿਉਂਕਿ ਵਾਹਿਗੁਰੂ ਕਹਿਣਾ ਹੋਵੇ ਕਿਸੇ ਜੋੜ ਘਟਾਓ ਨੂੰ ਸਿੱਖਣ ਦੀ ਕੋਈ ਲੋੜ ਨਹੀਂ। ਪਰ ਦੁਨਿਆਵੀ ਤਲ ਤੇ ਵੀ ਚੀਜ਼ਾਂ ਜ਼ਰੂਰੀ ਨੇ। ਰੱਬੀ ਗੁਣ ਜਿਹੜੇ ਆ ਉਹ ਸਾਧ ਸੰਗਤ ਵਿੱਚੋਂ, ਮਹਾਂਪੁਰਖਾਂ ਦੀ ਸੰਗਤ ਵਿੱਚੋਂ, ਗੁਰੂ ਕੋਲੋਂ ਪ੍ਰਾਪਤ ਹੁੰਦੇ ਆ। ਪਰ ਇੱਥੇ ਜਦੋਂ ਦੁਨਿਆਵੀ ਤਲ ਦੀ ਗੱਲ ਆ, ਇਹ ਤਜਰਬੇ ਤੋਂ ਬੰਦਾ ਸਿੱਖਦਾ, ਅਨੁਭਵਾਂ ਤੋਂ ਬੰਦਾ ਸਿੱਖਦਾ। ਮਾਪੇ, ਅਧਿਆਪਕ, ਗੁਰੂ, ਇਹ ਜਿਹੜੇ ਹਨ ਉਸਤਾਦ ਜਿਹੜੇ ਸਾਡੇ ਹੁੰਦੇ ਆ ਸਕੂਲ ਦੇ ਵਿੱਚ ਪੜ੍ਹਾਉਣ ਵਾਲੇ, ਜਾਂ ਆਪਾਂ ਕੋਈ ਕਲਾ ਸਿੱਖਣੀ ਆ, ਉਹ ਸਾਡੇ ਨਾਲ ਹਮੇਸ਼ਾ ਨਹੀਂ ਰਹਿੰਦੇ, ਪਰ ਗੁਰੂ ਹਮੇਸ਼ਾ ਸਾਡੇ ਨਾਲ ਆ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਗੁਰੂ ਦੀਆਂ ਦਿੱਤੀਆਂ ਸਿੱਖਿਆਵਾਂ, ਉਹਨਾਂ ਦਾ ਅਨੁਭਵ, ਉਹਨਾਂ ਦਾ ਇਤਿਹਾਸ ਸਾਡੇ ਨਾਲ ਆ ਹਮੇਸ਼ਾ। ਇਸ ਕਰਕੇ ਜਦੋਂ ਅਸੀਂ ਇਤਿਹਾਸ ਨੂੰ ਪੜ੍ਹਾਂਗੇ, ਗੁਰੂ ਦੇ ਬਚਨਾਂ ਨੂੰ ਵਿਚਾਰਾਂਗੇ, ਮਹਾਂਪੁਰਖਾਂ ਦਾ ਜੀਵਨ ਪੜ੍ਹਾਂਗੇ, ਹੌਸਲਾ ਪੈਦਾ ਹੋਵੇਗਾ, ਜ਼ਿੰਦਗੀ ਜਿਹੜੀ ਆ ਔਖੀ ਸੌਖੀ ਲੱਗਣ ਲੱਗ ਜਾਵੇਗੀ। ਸੁਣਿਆ ਹਾਥ ਹੋਵੇ ਅਸਗਾਹ, ਵੱਡੀ ਜਿਹੜੀ ਚੀਜ਼ ਆ ਉਹ ਨਿੱਕੀ ਬਣ ਜਾਂਦੀ ਆ, ਵੱਡੀ ਮੁਸ਼ਕਲ ਛੋਟੀ ਬਣ ਜਾਂਦੀ ਆ, ਸੂਲੀ ਤੋਂ ਸੂਲ ਬਣ ਜਾਂਦੀ ਆ। ਇਹ ਚੀਜ਼ਾਂ ਹੁੰਦੀਆਂ ਨੇ ਜੀ। ਇਸ ਕਰਕੇ ਗੁਰੂ ਪਿਆਰਿਓ, ਸਾਨੂੰ ਜਿਹੜੀ ਆਪਣੀ ਜ਼ਿੰਦਗੀ ਆ ਉਹ ਗੁਰੂ ਦੇ ਦੱਸੇ ਮਾਰਗ ਤੇ ਚੱਲ ਕੇ ਹੀ ਬਤੀਤ ਕਰਨੀ ਚਾਹੀਦੀ ਆ। ਦੁਨਿਆਵੀ ਤਲ ਤੇ ਵੀ ਅਸੀਂ ਕਾਮਯਾਬ ਹੋਣਾ, ਅਮੀਰੀ ਵੀ ਜ਼ਰੂਰੀ ਆ, ਪੀਰੀ ਵੀ ਜ਼ਰੂਰੀ ਆ। ਬਾਹਰੋਂ ਵੀ ਅਮੀਰ ਹੋਣਾ ਜ਼ਰੂਰੀ ਆ, ਅੰਦਰੋਂ ਵੀ ਅਮੀਰ ਹੋਣਾ ਜ਼ਰੂਰੀ ਆ। ਇਹਨੂੰ ਰਾਜ ਯੋਗ ਦਾ ਮਾਰਗ ਕਹਿੰਦੇ ਆ ਗੁਰਮਤਿ। ਇਹ ਥੋੜ੍ਹੀ ਡੂੰਘੀ ਗੱਲ ਹੋ ਜਾਏਗੀ। ਕਈ ਵਾਰੀ ਇਉਂ ਹੁੰਦਾ ਵੀ ਅਸੀਂ ਉੱਪਰੋਂ ਉੱਪਰੋਂ ਗੱਲਾਂ ਸੁਣ ਲੈਂਦੇ ਹਾਂ, ਵੀ ਸਾਡੀ ਸੁਰਤ ਇੰਨੀ ਨਹੀਂ ਹੁੰਦੀ ਵੀ ਜੇ ਡੂੰਘੀ ਗੱਲ ਕੋਈ ਕਰ ਦੇਵੇ ਫਿਰ ਉਹ ਸਾਨੂੰ ਸਮਝ ਨਹੀਂ ਆਉਂਦੀ। ਉਹਦੇ ਪ੍ਰਮਾਣ ਦੇਣੇ ਪੈਂਦੇ ਆ, ਉਹਦੀਆਂ ਉਦਾਹਰਨਾਂ ਦੇਣੀਆਂ ਪੈਂਦੀਆਂ। ਗੁਰਮਤਿ ਰਾਜ ਯੋਗ ਦਾ ਮਾਰਗ ਆ। ਰਾਜ ਹੁੰਦਾ ਬਾਹਰੋਂ ਅਮੀਰ ਹੋਣਾ, ਯੋਗ ਹੁੰਦਾ ਅੰਦਰੋਂ ਅਮੀਰ ਹੋਣਾ। ਬਾਹਰੋਂ ਅਮੀਰ ਹੋਣਾ, ਅੰਦਰੋਂ ਅਮੀਰ ਹੋਣਾ, ਦੋਨੋਂ ਜ਼ਰੂਰੀ ਆ। ਅੰਦਰੋਂ ਅਮੀਰ ਬੰਦਾ ਕਿਵੇਂ ਹੋਵੇਗਾ? ਬਾਹਰੋਂ ਤਾਂ ਸਾਨੂੰ ਪਤਾ ਜੀ, ਹੱਥ ਪੈਰ ਚਲਾਵੇਗਾ, ਕੰਮ ਕਰੇਗਾ, ਵਪਾਰ ਕਰੇਗਾ, ਦੁਕਾਨਦਾਰੀ ਕਰੇਗਾ, ਖੇਤੀਬਾੜੀ ਕਰੇਗਾ, ਧੰਦੇ ਕਰੇਗਾ, ਅਮੀਰ ਹੋ ਜਾਏਗਾ, ਬਾਹਰੋਂ ਪੈਸੇ ਆ ਜਾਣਗੇ। ਅੰਦਰੋਂ ਅਮੀਰ ਕਿਵੇਂ ਹੋਵੇਗਾ? ਉਹ ਬੰਦਗੀ ਕਰਕੇ ਹੋਵੇਗਾ, ਗੁਣ ਕਮਾ ਕੇ ਹੋਵੇਗਾ, ਗੁਰੂ ਦੇ ਸ਼ਬਦਾਂ ਦੀ ਕਮਾਈ ਕਰਕੇ ਹੋਵੇਗਾ, ਸਿਫਤ ਸਲਾਹ ਕਰਕੇ ਹੋਵੇਗਾ, ਸਿਮਰਨ ਕਰਕੇ ਹੋਵੇਗਾ। ਇਹ ਸਾਰੀਆਂ ਚੀਜ਼ਾਂ ਜ਼ਰੂਰੀ ਆ, ਅੰਦਰੋਂ ਅਮੀਰੀ ਵੀ ਬਾਹਰੋਂ ਵੀ। ਹੁਣ ਕੋਈ ਅੰਦਰੋਂ ਅਮੀਰ ਆ, ਬਾਹਰੋਂ ਨਹੀਂ ਅਮੀਰ, ਉਹਨੂੰ ਮੰਗਤਾ ਬਣਨਾ ਪਵੇਗਾ। ਮਹਾਰਾਜ ਨੇ ਤਾਂ ਹੀ ਕਿਹਾ ਭਾਈ ਕਿਰਤ ਕਰੋ।
ਦੂਜਿਆਂ ਨੂੰ ਵੰਡਣ ਵਾਲੇ ਬਣੋ, ਮੰਗਣ ਵਾਲੇ ਨਾ ਬਣੋ। ਨਾਮ ਜਪੋ, ਵੰਡ ਛਕੋ। ਇਸ ਕਰਕੇ ਨਾ ਤਾਂ ਰਗੜ ਬਾਝੋਂ ਰਤਨ ਤੇ ਚਮਕ ਆਉਂਦੀ ਆ, ਨਾ ਸੰਕਟ ਬਗੈਰ ਬੰਦੇ ਵਿੱਚ ਪੂਰਨਤਾ ਆਉਂਦੀ ਆ। ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਦੁੱਖ ਵਿੱਚ ਰੱਬ ਚੇਤੇ ਆਉਂਦਾ, ਜਦੋਂ ਸੁੱਖ ਹੋਵੇ ਬੰਦਾ ਰੱਬ ਦੀ ਇੱਛਾ ਹੀ ਨਹੀਂ ਕਰਦਾ। ਕੌਣ ਰੱਬ, ਕਿਹੜਾ ਰੱਬ? ਬਹੁਤਾ ਸੁੱਖ ਆ ਗਿਆ, ਅੰਮ੍ਰਿਤ ਵੇਲਾ ਡੁੱਬ ਗਿਆ, ਨਿਤਨੇਮ ਡੁੱਬ ਗਿਆ, ਰੱਬੀ ਯਾਦ ਡੁੱਬ ਗਈ, ਉਹਦੀ ਸਿਮਰਤੀ ਡੁੱਬ ਗਈ। ਦੁੱਖ ਆ ਗਿਆ, ਵਾਹਿਗੁਰੂ ਵਾਹਿਗੁਰੂ ਬੰਦਾ ਕਹਿੰਦਾ। ਇਸ ਕਰਕੇ ਮਹਾਰਾਜ ਕਹਿੰਦੇ ਆ, ਦੁੱਖ ਮੈਨੂੰ ਚੰਗਾ ਲੱਗਦਾ, ਦੁੱਖ 'ਚ ਤੇਰੀ ਯਾਦ ਆਉਂਦੀ ਆ। ਕਿੱਡੀਆਂ ਸੋਹਣੀਆਂ ਗੱਲਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਕਿੰਨੇ ਕੀਮਤੀ ਉੱਚੇ ਸੁੱਚੇ ਵਿਚਾਰ ਸਾਨੂੰ ਬਖਸ਼ੇ ਆ ਜੀ। ਪਰ ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਤੇ ਇਹ ਤਾਂ ਉਹ ਗੱਲ ਹੋ ਗਈ ਆ ਜੀ, ਸਾਡੇ ਕੋਲ ਖਜ਼ਾਨਾ ਹੈ ਪਰ ਅਸੀਂ ਉਹਦੀ ਵਰਤੋਂ ਨਹੀਂ ਕਰ ਰਹੇ। ਅਸੀਂ ਜਿਹੜੇ ਆਪਣੇ ਸਾਹ ਅਜਾਈਂ ਗਵਾ ਰਹੇ ਹਾਂ। ਤਾਂ ਅਨੇਕਾਂ ਵਿਅਕਤੀ ਆ ਦੁਨੀਆ ਵਿੱਚ ਜਿਹੜੇ ਜਨਮ ਲੈ ਰਹੇ ਆ ਬੱਚੇ, ਤੇ ਜਿਹੋ ਜਿਹੇ ਜਨਮ ਉਹਨਾਂ ਦੇ ਹੋ ਰਹੇ ਆ, ਸਿੱਖਦੇ ਨਹੀਂ ਕੁਝ, ਨਾ ਗੁਰੂ ਦੀ ਸ਼ਰਨ ਪੈਂਦੇ ਆ, ਨਾ ਖੰਡੇ ਦੀ ਪਹੁਲ ਲੈਂਦੇ ਆ, ਜਿਵੇਂ ਆਉਂਦੇ ਆ ਉਵੇਂ ਚਲੇ ਜਾਂਦੇ। ਜਿਹੜੀ ਜੀਵਨ ਦੀ ਚਾਦਰ ਹੁੰਦੀ ਆ, ਇੱਕ ਤਾਂ ਉਹ ਆ ਨਾ ਤਾਂ ਰੰਗਦੇ ਆ ਨਾਮ ਦੇ ਰੰਗ ਨਾਲ, ਉਵੇਂ ਚਲੇ ਜਾਂਦੇ ਆ। ਇੱਕ ਉਹ ਆ ਜਿਹੜੇ ਦਾਗ ਧੱਬੇ ਲਾ ਕੇ ਲੈ ਕੇ ਜਾਂਦੇ ਆ, ਜ਼ਿੰਦਗੀ ਦੀ ਚਾਦਰ ਨੂੰ ਪਾੜ ਕੇ ਲੈ ਕੇ ਜਾਂਦੇ ਆ। ਇੱਕ ਇਹੋ ਜਿਹੇ ਕਮਲੇ ਮੂਰਖ ਲੋਕ ਵੀ ਹੈਗੇ ਆ। ਤਾਂ ਇਸ ਤਰ੍ਹਾਂ ਭਾਈ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਉਹ ਮਹਾਂਪੁਰਖਾਂ ਨੇ ਉਹ ਬੱਚੇ ਨੂੰ, ਨੌਜਵਾਨ ਨੂੰ ਇਹ ਗੱਲਾਂ ਦੱਸੀਆਂ। ਉਹਨੇ ਮਹਾਂਪੁਰਖਾਂ ਦਾ ਧੰਨਵਾਦ ਕੀਤਾ, ਆਪਣੀ ਕਿਰਤ ਵੀ ਕੀਤੀ, ਨਾਮ ਵੀ ਜਪਿਆ, ਦਸਵੰਧ ਵੀ ਕੱਢਿਆ, ਫੇਰ ਤਜਰਬਾ ਵੀ ਆ ਗਿਆ ਉਹਨੂੰ ਜ਼ਿੰਦਗੀ ਦਾ। ਤਾਂ ਇਹ ਛੋਟੀਆਂ ਗੱਲਾਂ ਜਿਹੜੀਆਂ ਹੁੰਦੀਆਂ ਵੀ ਇਹ ਡੋਲ ਜਾਣਾ। ਗੁਰੂ ਸਾਹਿਬ ਜੀ ਤੇ ਵਿਸ਼ਵਾਸ ਨਹੀਂ ਉਹਨਾਂ ਲੋਕਾਂ ਨੂੰ ਜਿਹੜੇ ਚਿੰਤਾ ਕਰਦੇ ਆ। ਚਿੰਤਾ ਸਾਨੂੰ ਗੁਰੂ ਸਾਹਿਬ ਜੀ ਨੇ ਮਨ੍ਹਾ ਕੀਤਾ ਹੋਇਆ। ਗੁਰੂ ਦੇ ਬਚਨ ਮੰਨੋ, ਚਿੰਤਾ ਤੋਂ ਮੁਕਤ ਹੋਵੋ, ਚੇਤੇ ਕਰੋ ਉਹਨੂੰ, ਮਾਲਕ ਨੂੰ ਯਾਦ ਕਰੋ। ਭੁੱਲ ਚੁੱਕ ਦੀ ਖਿਮਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।